ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੰਗਤ ਜੀ, ਕਰੋ ਜੀ ਦਰਸ਼ਨ ਅੰਮ੍ਰਿਤ ਵੇਲੇ ਖਾਲਸੇ ਦੀ ਜਨਮ ਭੂਮੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਧਰਤ ਅਨੰਦਪੁਰ ਸਾਹਿਬ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ। ਸੰਗਤ ਜੀ, ਕਰੋ ਜੀ ਦਰਸ਼ਨ। ਇਹ ਆਪਣੇ ਬੁੰਗੇ ਸਾਹਿਬ ਆ ਪੰਜਾਂ ਪਿਆਰਿਆਂ ਦੇ, ਤੇ ਉਧਰ ਮਾਤਾ ਸਾਹਿਬ ਕੌਰ ਜੀ। ਪੰਜਾਂ ਪਿਆਰਿਆਂ ਦੇ ਬੁੰਗੇ ਤੇ ਮਾਤਾ ਸਾਹਿਬ ਕੌਰ ਜੀ ਦਾ। ਆਪਾਂ ਸਮਾਨ ਦੱਥਾ ਲੱਦ ਲਿਆ ਜੀ ਘੋੜੇ ਤੂਫਾਨ ਤੇ, ਤੇ ਹੁਣ ਘੋੜੇ ਤੂਫਾਨ ਨੂੰ ਲਾਹੁੰਦੇ ਆ ਥੱਲੇ, ਕਿਉਂਕਿ ਉੱਪਰਲੀ ਮੰਜ਼ਿਲ ਤੇ ਕਮਰਾ ਸੀਗਾ ਆਪਣਾ। ਇਹ ਕਮਰਾ ਯਾਦਾਂ ਵਾਲਾ, ਇਹਦਾ ਨਾਂ ਰੱਖ ਦੇਣਾ ਆਪਾਂ। 50 ਨੰਬਰ ਕਮਰਾ, ਗੁਰੂ ਤੇਗ ਬਹਾਦਰ ਸਾਹਿਬ ਜੀ ਸਰਾਂ, ਯਾਦਾਂ ਵਾਲਾ ਕਮਰਾ, ਕਿਉਂਕਿ ਲੇਹ ਵਾਲੇ ਸਫ਼ਰ 'ਚ ਵੀ ਆਪਾਂ ਰਾਤ ਇੱਥੇ ਹੀ ਰੁਕੇ ਸੀਗੇ, ਜਦੋਂ ਲੇਹ ਵਾਲਾ ਸਫ਼ਰ ਫਤਿਹ ਕਰਕੇ ਆਏ ਸੀਗੇ ਪਿਛਲੇ ਸਾਲ। ਤੇ ਇਸ ਵਾਰ ਸਪੀਤੀ ਸਰਕਟ ਫਤਿਹ ਕਰਕੇ ਵੀ ਇਸੇ ਕਮਰੇ 'ਚ ਰਹਿਣ ਨੂੰ ਮਿਲਿਆ। ਧੰਨਵਾਦ ਰਣਜੀਤ ਬਾਈ ਹੁਣਾਂ ਦਾ, ਜਿਨ੍ਹਾਂ ਨੇ ਰਹਿਣ ਦਾ ਪ੍ਰਬੰਧ ਕੀਤਾ, ਕਿਉਂਕਿ ਸੰਗਤ ਬਹੁਤ ਆਈ ਹੋਈ ਸੀ। ਰਾਤੀਂ ਆਪਾਂ 1.5 ਘੰਟਾ ਲਾਈਨ 'ਚ ਲੱਗੇ ਰਹੇ ਹਾਂ ਤੇ ਬਾਅਦ 'ਚ ਫੇਰ ਉਹਨੇ ਕਹਿ ਦਿੱਤਾ ਸੀ ਵੀ ਜਿਹੜਾ ਇਕੱਲਾ ਬੰਦਾ ਤੇ ਜਾਂ ਜਿਹੜੇ ਦੋ ਜਣੇ, ਉਹਨਾਂ ਨੂੰ ਕਮਰਾ ਨਹੀਂ ਮਿਲਣਾ। ਤੇ ਫਿਰ ਰਣਜੀਤ ਬਾਈ ਹੁਣਾਂ ਦੀ ਇੱਥੇ ਥੋੜ੍ਹੀ ਜਿਹੀ ਵਾਕਫੀ ਹੈਗੀ, ਉਹਨਾਂ ਨੇ ਪ੍ਰਬੰਧ ਕਰਵਾ ਦਿੱਤਾ ਸੀ ਕਿ ਨਹੀਂ ਤੂਫਾਨ? ਚੱਲ ਫੇਰ ਛੱਡਦੇ ਆਂ ਲਗਾਮਾਂ ਤੇਰੀਆਂ, ਪਹੁੰਚਦੇ ਆਂ ਅੱਜ ਪਿੰਡ ਰੁੜਕੀ। ਸੰਗਤ ਜੀ, ਗੁਰੂ ਘਰ ਦਰਸ਼ਨ ਵੀ ਹੋ ਗਏ, ਗੁਰੂ ਚਰਨਾਂ 'ਚ ਹਾਜ਼ਰੀ ਵੀ ਲਵਾ ਹੋ ਗਈ ਤੇ ਗੁਰੂ ਜੀ ਦਾ ਸ਼ੁਕਰਾਨਾ ਵੀ ਕਰ ਹੋਇਆ, ਸਦਾ ਹੀ ਕਰਦੇ ਰਹਾਂਗੇ। ਬਸ ਗੁਰੂ ਜੀ ਥਾਪੜਾ ਦੇ ਕੇ ਸਫ਼ਰਾਂ ਤੇ ਇਦਾਂ ਹੀ ਤੋਰੀ ਰੱਖਣ। ਆਇਓ ਜੀ, ਛੱਡੀਏ ਫਿਰ ਹੁਣ ਲਗਾਮਾਂ ਘੋੜੇ ਤੂਫਾਨ ਦੀਆਂ, ਪਹੁੰਚੀਏ ਪਿੰਡ ਰੁੜਕੀ ਤੇ ਲਾਓ ਫਿਰ ਜੈਕਾਰਾ ਜੀ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਹਨੇ ਵੀ ਪੂਰੀਆਂ ਰੌਣਕਾਂ ਲਾਈਆਂ ਪਈਆਂ ਆ ਰੋਡ ਤੇ। ਸੈਨਾ। ਘੋੜਾ ਤੂਫਾਨ। ਆਪਾਂ ਇਸ ਟਾਈਮ ਖੜ੍ਹੇ ਆ ਜਿੱਥੇ ਆ ਕੇ ਇੱਕ ਚੌਂਕ ਜਿਹਾ ਬਣ ਜਾਂਦਾ ਆ, ਟੀ ਪੁਆਇੰਟ, ਜਿੱਥੋਂ ਕਿ ਇੱਕ ਆਪਣੇ ਰੋਪੜ ਨੂੰ ਚੱਲ ਜਾਂਦਾ ਆ ਰੋਡ ਨੂਰਪੁਰ ਬੇਦੀ ਵੱਲ ਨੂੰ ਤੇ ਇੱਕ ਆਨੰਦਪੁਰ ਸਾਹਿਬ ਵੱਲ ਨੂੰ, ਨੈਣਾ ਦੇਵੀ ਵੱਲ ਨੂੰ। ਸੋਚਿਆ ਸੀ ਵੀ ਇੱਥੇ ਦੁਕਾਨਾਂ ਦੁਕੂਨਾਂ ਖੁੱਲ੍ਹੀਆਂ ਹੋਣੀਆਂ, ਚੱਲ ਚਾਹ ਪਾਣੀ ਪੀਵਾਂਗੇ, ਪਰ ਸਾਰੀਆਂ ਹੀ ਸ਼ਾਪਾਂ ਬੰਦ ਆ। ਕਿ ਨਹੀਂ ਤੂਫਾਨ? ਤੇ ਇੱਕ ਆਹ ਸ਼ਾਪ ਖੁੱਲ੍ਹੀ ਮਿਲੀ। ਹਾਰ ਕੇ ਹੁਣ ਇੱਥੇ ਉਹੀ ਜ਼ਹਿਰ ਫੇਰ ਲੈਣਾ ਪਿਆ, ਜਿਹੜਾ ਆਪਾਂ ਚਾਹੁੰਦੇ ਸੀ ਵੀ ਪੰਜਾਬ ਪਹੁੰਚ ਕੇ ਨਹੀਂ ਪੀਣਾ, ਯਾਨੀ ਕਿ ਸਟਿੰਗ ਆ। ਸਟਿੰਗ ਨਾਲ ਹੁਣ ਮਟਰੀ ਖਾਧੀ ਜਾਊਗੀ। ਕਾਨਪੁਰ ਖੂਹੀ ਤੋਂ ਆਹ ਚੱਲ ਪੈਂਦੀ ਆ ਚੜ੍ਹਾਈ। ਗੱਡੀਆਂ ਵਾਲੇ ਇਹਨੂੰ ਕਹਿੰਦੇ ਆ ਕਾਨਪੁਰ ਖੂਹੀ ਵਾਲੀ ਟੱਕਰ ਘਾਟ। ਪੂਰੀ ਢਿੱਲੀ ਕਢਾਉਂਦੀ ਆ ਇਹ। ਤੇ ਇੱਧਰ ਆਪਣੀ ਸੈਨਾ, ਸੈਨਾ ਇਸ ਰੋਡ ਤੇ ਬਹੁਤ ਮਿਲਦੀ ਆ। ਇਹਨਾਂ ਨੂੰ ਦੇਖ ਦੇਖ ਕੇ ਹੀ ਮੌਜ ਮਸਤੀ ਕਰਦੇ ਕਰਦੇ ਆਹ ਚੜ੍ਹਾਈ ਚੜ੍ਹ ਹੋ ਜਾਂਦੀ ਆ। ਇੱਧਰੋਂ ਆਪਾਂ ਚੜ੍ਹ ਰਹੇ ਆ। ਹੁਣ ਮੂਹਰੇ ਆਪਣੇ ਚਾਹ ਦਾ ਲੰਗਰ ਆ ਜਾਣਾ ਆ, ਹੋ ਸਕਿਆ ਤਾਂ ਪ੍ਰਸ਼ਾਦਾ ਵੀ ਮਿਲ ਸਕਦਾ ਆ। ਜੇ ਨਾ ਹਾਲੇ ਪ੍ਰਸ਼ਾਦਾ ਤਿਆਰ ਹੋਇਆ ਤਾਂ ਪੁੱਛਾਂਗੇ ਬਈ ਰਾਤ ਦੇ ਮਿੱਠੇ ਪ੍ਰਸ਼ਾਦੇ ਪਏ ਆ ਤਾਂ ਬਾਬਾ ਜੀ ਉਹੀ ਹੀ ਦੇ ਦਿਓ। ਆ ਜਾਓ, ਪਹੁੰਚਦੇ ਆ ਜਿੱਥੇ ਸੜਕ ਦੀ ਸੇਵਾ ਚੱਲ ਰਹੀ ਆ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਆ। ਹਾਂਜੀ, ਸਰਕਾਰਾਂ ਦੇ ਜਦੋਂ ਹੱਥ ਖੜ੍ਹ ਜਾਂਦੇ ਆ, ਫਿਰ ਖਾਲਸਾ ਹੀ ਅੱਗੇ ਆਉਂਦਾ ਆ। ਤੇ ਆਹ ਰੋਡ ਬਣ ਰਿਹਾ ਆਪਣੇ ਗੜ੍ਹਸ਼ੰਕਰ ਤੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਧਰਤ ਅਨੰਦਪੁਰ ਸਾਹਿਬ ਤੱਕ। ਤੇ ਇਹਦੀ ਸੇਵਾ ਚੱਲ ਰਹੀ ਆ ਆਪਣੇ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ। ਤੇ ਫੋਰ ਲੇਨ ਬਣਨਾ ਇਹ।
ਤੇ ਇੱਥੇ ਆਪਾਂ ਤਕਰੀਬਨ ਆਪਣਾ ਅਨੰਦਪੁਰ ਸਾਹਿਬ ਨੂੰ, ਜਿੱਦਾਂ ਆਪਾਂ ਦੱਸਿਆ, ਆਪਣਾ ਪੰਜਵੀਂ ਵਾਰੀ ਘੋੜਾ ਪਹੁੰਚਿਆ ਅਨੰਦਪੁਰ ਸਾਹਿਬ। ਤੇ ਆਪਾਂ ਇੱਥੇ ਰੁਕ ਕੇ ਹੀ ਜਾਈਦਾ ਆ ਤੇ ਚਾਹ ਦਾ ਲੰਗਰ ਛਕ ਕੇ ਹੀ ਜਾਈਦਾ। ਤੇ ਮਿੱਠੇ ਪ੍ਰਸ਼ਾਦੇ ਬਾਬਾ ਕਹਿੰਦਾ ਹੈ ਨਹੀਂ ਗੇ। ਆਪਾਂ ਕਿਹਾ ਚਲੋ ਕੋਈ ਨਹੀਂ, ਚੜ੍ਹਦੀ ਕਲਾ। ਤੇ ਇਹ ਜਿੰਨਾ ਰੋਡ ਬਣ ਰਿਹਾ, ਸਾਰਾ ਸੰਗਤ ਦੇ ਪੈਸੇ ਨਾਲ ਹੀ ਬਣ ਰਿਹਾ ਆ। ਸੰਗਤ ਆਉਂਦੀ ਜਾਂਦੀ ਗੱਡੀਆਂ ਦੇ ਵਿੱਚ ਅਨੰਦਪੁਰ ਸਾਹਿਬ ਨੂੰ, ਜਿੰਨਾ ਹੋ ਸਕਦਾ ਆਪਣੀ ਕਮਾਈ ਵਿੱਚੋਂ, ਕਿਰਤ ਵਿੱਚੋਂ ਭੇਟਾ ਮਾਇਆ ਦੇ ਨਾਲ ਸਹਿਯੋਗ ਕਰ ਰਹੀ ਆ। ਤੇ ਡਰਾਈਵਰ ਭਾਈ ਵੀ ਇੱਥੇ ਰੁਕ ਜਾਂਦੇ ਆ। ਸਤਿ ਸ਼੍ਰੀ ਅਕਾਲ ਬਾਈ। ਹੋਰ ਜੀ, ਠੀਕ ਠਾਕ ਬਾਈ। ਰੋਡ ਤਾਂ ਕਾਫੀ ਚੌੜਾ ਕਰੀ ਜਾਂਦੇ ਆ, ਕਰਕੇ ਫੋਰ ਲੇਨ ਬਣਨਾ। ਤੇ ਇਹਨੂੰ ਸ਼ਾਇਦ ਆਪਾਂ ਜੇ ਗਲਤ ਨਾ ਹੋਈਏ ਤਾਂ ਇਹਨਾਂ ਨੂੰ ਪਹਾੜੀਆਂ ਨੂੰ ਸ਼ਾਇਦ ਸ਼ਿਵਾਲਿਕ ਦੀਆਂ ਪਹਾੜੀਆਂ ਵੀ ਆਖਿਆ ਜਾਂਦਾ ਆ, ਸ਼ਿਵਾਲਿਕ ਦੀਆਂ ਪਹਾੜੀਆਂ। ਆਜਾ, ਆਜਾ ਭਾਊ, ਲੰਘ ਜਾ। ਹੋਰ ਨੂੰ ਹੋ ਕੇ ਜਜ਼ਬਾਤੀ ਨਾ ਫੜਾਈਆਂ ਕਿਸੇ ਹੋਰ ਨੂੰ। ਹਨੇਰਿਆਂ 'ਚ ਦੂਰ ਤੇ ਬਹਾਰਾਂ ਵੇਲੇ ਕੋਲ ਨੇ। ਕਾਨਪੁਰ ਖੂਹੀ ਵਾਲੀ ਜਦੋਂ ਤੁਸੀਂ ਟੱਕਰ ਜਿਹੀ ਉਹ ਘਾਟ ਜਿਹਾ ਚੜ੍ਹ ਜਾਂਦੇ ਆ, ਉਦੂੰ ਮੋਹਰੇ ਫੇਰ ਇੱਕ ਪੋਜੇਵਾਲ ਸਰਾਂ ਆਉਂਦਾ। ਪੋਜੇਵਾਲ ਸਰਾਂ ਤੋਂ ਬਾਅਦ ਨਾ ਆਹ ਪਾਣੀ ਪੀਣ ਨਾਲ ਤੁਹਾਡੀ ਐਨਰਜੀ ਬਹੁਤ ਬਣਦੀ ਰਹਿੰਦੀ ਆ। ਉਹਦਾ ਕਾਰਨ ਕੀ, ਵਜ੍ਹਾ ਕੀ? ਉਹ ਵੀ ਤੁਹਾਨੂੰ ਦੱਸਦੇ ਆ, ਮਾੜਾ ਘੁੱਟ ਪਾਣੀ ਪੀ ਲਈਏ। ਉਹਦਾ ਕਾਰਨ ਆ ਵੀ ਰੋਡ ਬਹੁਤ ਮਲਾਈ ਵਰਗਾ ਆ, ਸ਼ਕੱਤੀ, ਤੇ ਆਲੇ ਦੁਆਲੇ ਦਰਖਤ ਇੰਨਾ ਆ ਗਿਆ ਬਈ ਕਿਆ ਬਾਤਾਂ। ਸਾਰੇ ਪਾਸਿਆਂ ਦੇਖੋ, ਇੱਧਰ ਪਪੂਲਰ, ਉਹ ਪਰੇ ਸਫੈਦੇ, ਬਾਕੀ ਸਾਈਡਾਂ ਤੇ ਭੋਲੇ ਸ਼ੰਕਰ ਵਾਲੀ ਬੂਟੀ ਵਾਧੂ, ਐਨਰਜੀ ਪੂਰੀ ਬਣੀ ਰਹਿੰਦੀ ਹੈ ਇਸ ਰੋਡ ਤੇ, ਕਿਉਂਕਿ ਹਵਾ ਪਾਣੀ ਥੋੜ੍ਹਾ ਸ਼ੁੱਧ ਹੋ ਜਾਂਦਾ ਆ। ਇਹ ਬੰਗਿਆਂ ਤੱਕ ਏਦਾਂ ਐਨਰਜੀ ਬਣੀ ਰਹਿਣੀ ਆ। ਤੇ ਆਪਾਂ ਹੁਣ ਸੋਚਿਆ ਆਪਣੇ ਗੜ੍ਹਸ਼ੰਕਰ ਜਾ ਕੇ ਕੋਈ ਲਿਕਵਿਡ ਪੀ ਲਿਆਂਗੇ। ਤੇ ਪਹਿਲਾਂ ਗੜ੍ਹਸ਼ੰਕਰ ਪਹੁੰਚਦੇ ਆ, ਬਾਕੀ ਗੱਲਬਾਤ ਸਾਂਝੀ ਕਰਦੇ ਆ ਤੁਹਾਡੀ, ਸਫ਼ਰਾਂ ਨਾਲ ਬਣੇ ਰਹੋ। ਲਓ ਜੀ, ਪਹੁੰਚ ਗਏ ਆਪਾਂ ਫੇਰ ਗੜ੍ਹਸ਼ੰਕਰ। ਉਹ ਚੱਲ ਜਾਂਦਾ ਨੰਗਲ ਨੂੰ। ਤੇ ਗਗਨਦੀਪ ਬਾਈ ਦਾ ਵੀ ਫੋਨ ਆਇਆ, ਕਹਿੰਦਾ ਬਾਈ, ਕਹਿੰਦਾ ਕਿੱਥੇ ਪਹੁੰਚਿਆ? ਮੈਂ ਕਿਹਾ ਬਾਈ ਮੈਂ ਤਾਂ ਗੜ੍ਹਸ਼ੰਕਰ ਪਹੁੰਚ ਗਿਆ। ਕਹਿੰਦਾ ਟਾਈਮ ਨਾਲ ਹੀ ਖਿੱਚਤਾ। ਆਪਾਂ ਕਿਹਾ ਹਾਂ ਬਾਈ, ਮੈਂ ਕਿਹਾ ਧੁੱਪ ਬਹੁਤ ਹੋ ਜਾਂਦੀ, ਕੱਲ੍ਹ ਬਹੁਤ ਬੁਰਾ ਹਾਲ ਹੋਇਆ ਧੁੱਪੇ। ਬਾਈ ਕਹਿੰਦਾ ਨਹੀਂ ਨਹੀਂ, ਧਰਤੀ ਖਿੱਚਦੀ ਹੁੰਦੀ ਆ। ਇਹ ਵੀ ਗੱਲ ਸੱਚ ਆ, ਧਰਤੀ ਖਿੱਚਦੀ ਹੁੰਦੀ ਆ। ਜਦੋਂ ਬੰਦਾ ਆਪਣੇ ਏਰੀਏ 'ਚ ਆ ਜਾਵੇ, ਫਿਰ ਪਿੰਡ ਦੀਆਂ ਬਰੂਹਾਂ ਤੁਹਾਨੂੰ ਵਾਜਾਂ ਮਾਰਦੀਆਂ ਹੀ ਹੁੰਦੀਆਂ। ਤੇ ਹੁਣ ਸਿੱਟਿਆ ਜਾਵੇ ਇੱਕ ਗਲਾਸ ਜੂਸ ਦਾ ਅੰਦਰ। ਤੇ ਧੁੱਪ ਦੇ ਕਾਰਨ ਹੀ ਆਪਾਂ ਸਫ਼ਰ ਨਿਬੇੜਨ ਡਏ ਆ ਬਸ। ਤੇ ਹੁਣ ਜੂਸ ਪੀਂਦੇ ਆ ਪਹਿਲਾਂ, ਤੇ ਬੰਗਿਆਂ ਤੱਕ ਘੋੜੇ ਨੂੰ ਜਰਾ ਦੱਬਦੇ ਆ ਫਿਰ। ਆਏ ਹਾਏ ਹਾਏ, ਹਵਾ ਕਿਤੇ ਠੰਡੀ ਚੱਲਦੀ, ਨਜ਼ਾਰਾ ਆ ਗਿਆ। ਗੜ੍ਹਸ਼ੰਕਰ ਤੋਂ ਬੰਗਿਆਂ ਵੱਲ ਨੂੰ ਜਾਂਦੇ ਰਾਹਾਂ ਤੇ ਘੋੜਾ ਤੂਫਾਨ। ਬਾਕੀ ਜਿਹੜੇ ਆਪਣੇ ਭੈਣ ਭਰਾ, ਮਾਤਾਵਾਂ, ਬਜ਼ੁਰਗ, ਬੱਚੇ, ਸੱਜਣ, ਬੇਲੀ, ਮਿੱਤਰ ਆਪਣੇ ਨਾਲ ਜੁੜੇ ਆ, ਸਾਰਿਆਂ ਨੂੰ ਰੁੜਕੀ ਵਾਲੇ ਵੱਲੋਂ ਤੇ ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਆ ਸਤਿ ਸ਼੍ਰੀ ਅਕਾਲ ਦੀ ਸਾਂਝ ਪਾਉਣ ਦਾ ਚੇਤਾ ਭੁੱਲ ਗਿਆ ਸੀ, ਕਿਉਂਕਿ ਧੁੱਪ ਦੇ ਕਾਰਨ ਸਫ਼ਰ ਨਿਬੇੜਤੇ ਹੋਏ ਆ। ਤੇ ਜਿਹੜੇ ਤਾਂ ਪੁਰਾਣੇ ਭੈਣ ਭਰਾ ਆਪਣੇ ਨਾਲ ਜੁੜੇ ਹੋ, ਉਹਨਾਂ ਨੂੰ ਪਤਾ ਆ ਬਈ ਆਪਾਂ ਜਦੋਂ ਗੜ੍ਹਸ਼ੰਕਰ ਤੋਂ ਬੰਗਿਆਂ ਨੂੰ ਜਾਂਦੇ ਆ ਜਾਂ ਫਿਰ ਪਿੰਡੋਂ ਜਦੋਂ ਆਨੰਦਪੁਰ ਸਾਹਿਬ ਵੱਲ ਨੂੰ ਆਈਦਾ ਆ, ਤੇ ਰਾਸਤੇ ਦੇ ਵਿੱਚ ਬੰਗਿਆਂ ਪਹੁੰਚਣ ਤੋਂ ਪਹਿਲਾਂ ਇੱਧਰੋਂ ਗੜ੍ਹਸ਼ੰਕਰ ਵਾਲੀ ਸਾਈਡ ਤੋਂ 2-3 ਕਿਲੋਮੀਟਰ ਪਹਿਲਾਂ ਇੱਕ ਰੋਡ ਦੇ ਉੱਤੇ ਇੱਕ ਬਜ਼ੁਰਗ ਆ, ਉਹਨਾਂ ਦੀ ਆਪਣੀ ਛੋਟੀ ਜਿਹੀ ਦੁਕਾਨ ਆ, ਤੇ ਉਹਨਾਂ ਕੋਲ ਆਪਾਂ ਰੁਕ ਕੇ ਜ਼ਰੂਰ ਜਾਈਦਾ ਆ। ਉਹਨਾਂ ਨਾਲ ਜਦੋਂ ਆਪਾਂ ਸਫ਼ਰਾਂ ਦੀ ਸ਼ੁਰੂਆਤ ਕੀਤੀ ਸੀ ਨਾ, ਉਦੋਂ ਦੀ ਸਾਂਝ ਆ। ਤੇ ਉਦੋਂ ਦਾ ਇੱਕ ਛੋਟਾ ਜਿਹਾ ਅਹਿਸਾਨ ਉਹਨਾਂ ਦਾ, ਤੇ ਆਪਾਂ ਉਹ ਜਦੋਂ ਵੀ ਇੱਧਰ ਲੰਘੀਏ ਤਾਂ ਉਹਨਾਂ ਨੂੰ ਫਤਿਹ ਬੁਲਾ ਕੇ 10 ਮਿੰਟ ਕੋਲ ਬਹਿ ਕੇ ਜਾਈਦਾ ਆ, ਆਪਣਾ ਫਰਜ਼ ਪੂਰਾ ਕਰਕੇ ਜਾਈਦਾ, ਕਿਸੇ ਟਾਈਮ ਉਹ ਆਪਣੇ ਕੰਮ ਆਏ ਸਕੇ। ਤੇ ਪਿਛਲੀ ਵਾਰੀ ਜਦੋਂ ਆਪਾਂ ਲੇਹ ਦਾ ਸਫ਼ਰ ਕੀਤਾ ਸੀ, ਉਦੋਂ ਤਾਂ ਸ਼ੌਪ ਬੰਦ ਸੀਗੀ, ਮਿਲੇ ਨਹੀਂ ਸੀਗੇ। ਇਸ ਵਾਰੀ ਦੇਖਦੇ ਹਾਂ ਜੇ ਕਿਤੇ ਮੇਲ ਹੋ ਜਾਣ ਉਹਨਾਂ ਦੇ ਨਾਲ। ਪਿੰਡ ਖਮਾਚੋ।
ਤੇ ਦੁਕਾਨ ਵੀ ਖੁੱਲ੍ਹੀ ਆ ਤੇ ਬਜ਼ੁਰਗ ਵੀ ਹੈਗੇ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂ, ਬਹਿਨੇ 10 ਮਿੰਟ ਫੇਰ ਬਾਬਾ ਹੈਗਾ। ਇਹ ਆ ਜੀ ਖੋਖਾ ਬਾਪੂ ਹੋਣਾਂ ਦਾ, ਆਪਣੀ ਛੋਟੀ ਜਿਹੀ ਦੁਕਾਨ ਆ। ਤੇ ਬੰਦਾ ਪੈਸੇ ਦਾ ਅਮੀਰ ਨਹੀਂ, ਦਿਲ ਦਾ ਅਮੀਰ ਹੋਣਾ ਚਾਹੀਦਾ। ਦਿਲ ਦੇ ਬਹੁਤ ਅਮੀਰ ਆ। ਤੇ ਥੋੜ੍ਹਾ ਜਿਹਾ ਆਪਾਂ ਬਹਿ ਲਿਆ, ਗੱਲਾਂ ਬਾਤਾਂ ਹੋ ਗਈਆਂ। ਠੀਕ ਹੈ ਬਾਪੂ ਜੀ, ਦਿਓ ਫੇਰ ਇਜਾਜ਼ਤ ਹੈ।
ਹਾਂਜੀ, ਹਾਂਜੀ।
ਜੇ ਮਾਲਕ ਨੇ ਚਾਹਿਆ ਤਾਂ। ਨਹੀਂ ਨਹੀਂ, ਬਸ ਆਹ ਹੀ ਬਹੁਤ ਜੀ ਦਰਸ਼ਨ ਹੋ ਗਏ। ਤੇ ਮਾਲਕ ਨੇ ਜੇ ਚਾਹਿਆ ਤਾਂ ਫੇਰ ਕਦੇ ਮਿਲਾਂਗੇ ਨਾ, ਮੇਲੇ ਹੋਣਗੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਇੱਥੋਂ ਬਜ਼ੁਰਗਾਂ ਤੋਂ ਲੈ ਕੇ ਇਜਾਜ਼ਤ ਪਹੁੰਚਦੇ ਹਾਂ ਸ਼ਹਿਰ ਬੰਗਿਆਂ। ਬੰਗਿਆਂ ਦੇ ਵਿੱਚ ਆਪਣੇ ਗਗਨ ਪੌਲ ਬਾਈ ਦੇ ਕੋਲ ਥੋੜ੍ਹਾ ਜਿਹਾ ਰੁਕਾਂਗੇ, ਨਾਲੇ ਰੈਸਟ ਹੋ ਜਾਊਗੀ ਤੇ ਨਾਲੇ ਉੱਥੇ ਕੁਛ ਖਾਂਦੇ ਪੀਂਦੇ ਆ ਬਹਿ ਕੇ ਬਾਈ ਹੁਣਾਂ ਦੇ ਕੋਲ। ਗਗਨ ਪੌਲ ਘੁਮੱਕੜਨਾਮੇ ਦੇ ਸੀਨੀਅਰ ਮੈਂਬਰ। ਆਪਾਂ ਪਹਿਲਾਂ ਹੀ ਤੁਹਾਨੂੰ ਦੱਸ ਕੇ ਹਟੇ ਸੀ ਵੀ ਆਪਾਂ ਗਗਨ ਬਾਈ ਦੇ ਕੋਲ ਪਹੁੰਚਣ ਲੱਗੇ ਆ ਤੇ ਗਗਨ ਬਾਈ ਕੋਲ ਪਹੁੰਚੇ ਸੀਗੇ ਤੇ ਆਜੋ ਨਾਲੇ ਤੁਹਾਨੂੰ ਮਿਲਾਉਂਦੇ ਗਗਨ ਬਾਈ ਦੇ ਨਾਲ ਹੁਣ। ਸਤਿ ਸ੍ਰੀ ਅਕਾਲ ਪਹਿਲਾਂ ਤਾਂ ਬਾਈ।
ਸਤਿ ਸ਼੍ਰੀ ਅਕਾਲ ਭਾਜੀ।
ਦੋਨੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੈਸੇ ਤਾਂ ਬਾਈ ਤੁਹਾਨੂੰ ਸਾਰੇ ਜਾਣਦੇ ਹੀ ਆ, ਤੇ ਇੰਨਾ ਜਾਣੀ ਮੇਰੇ ਜਿਹੜੇ ਚਾਹਣ ਵਾਲੇ ਉਹਨਾਂ ਨੂੰ ਮਾੜਾ ਜਿਹਾ ਆਪਣਾ ਨਾਂ ਦੱਸ ਦਿਓ ਬਾਈ।
ਭਾਜੀ, ਮੇਰਾ ਨਾਮ ਗਗਨ। ਆਪਾਂ ਨੂੰ ਵੀ ਭਾਜੀ ਹੁਣਾਂ ਵਾਂਗੂ ਘੁੰਮਣ ਫਿਰਨ ਦਾ ਸ਼ੌਂਕ ਹੈਗਾ, ਇਹਦੇ ਕਰਕੇ ਆਪਾਂ ਘੁਮੱਕੜਨਾਮੇ ਵਾਲੇ ਸਾਰੇ ਮਿੱਤਰ ਮਿਲਦੇ ਰਹਿੰਦੇ, ਆਉਂਦੇ ਜਾਂਦੇ।
ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ, ਚੱਲੇ ਆ ਘੁਮੱਕੜਨਾਮੇ ਦੇ ਸੀਨੀਅਰ ਮੈਂਬਰ ਕੋਲ।
ਨਹੀਂ, ਸੀਨੀਅਰ ਮੈਂਬਰ ਨਹੀਂ।
ਭਾਜੀ, ਆਪਣਾ ਮਾੜਾ ਜਿਹਾ ਦੱਸ
ਮੇਰਾ ਨਾਮ ਹਰਦੀਪ ਪਰਮਾਰ ਆ। ਮੈਂ ਗਗਨ ਦਾ ਫਰੈਂਡ ਆ। ਅਸੀਂ ਜਿੱਦਾਂ ਇਕੱਠੇ ਟ੍ਰਿਪ ਵਗੈਰਾ ਹਾਂਜੀ।
ਇਕੱਠੇ ਰਾਈਡ ਕਰਦੇ ਹਾਂ।
ਜੀ।
ਤੇ ਬਾਈ ਗਗਨ ਬਾਈ ਉਹਨਾਂ ਨੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀਗੇ ਆਪਣੇ, ਹਾਂ, ਹਰਬੰਸ ਸਿੰਘ ਹਿਊ।
ਫਾਦਰ ਸਾਹਿਬ ਦੀ ਕਿਤਾਬ ਹੈ।
ਆਹ ਬੁੱਕ ਦਿੱਤੀ ਬਾਈ ਉਹਨਾਂ, ਬਹੁਤ ਧੰਨਵਾਦ ਬਾਈ। ਇਹਦੇ ਵਿੱਚੋਂ ਆਪਾਂ ਨੂੰ ਬਹੁਤ ਜ਼ਿੰਦਗੀ ਵਿੱਚ ਸਿੱਖਣ ਨੂੰ ਹੀ ਮਿਲੂਗਾ। ਤੇ ਬਾਈ ਜੇ ਕੋਈ ਭੈਣ ਭਰਾ ਕਿਤਾਬਾਂ ਪੜ੍ਹਨ ਦਾ ਸ਼ੌਕੀਨ ਹੈਗਾ ਆ ਤਾਂ ਜ਼ਰੂਰ ਪੜ੍ਹਿਓ, ਪੜ੍ਹਿਓ ਇਹ ਜ਼ਿੰਦਗੀ ਭਰ ਵਗਦਾ ਦਰਿਆ, ਹਰਬੰਸ ਸਿੰਘ। ਬਹੁਤ ਕੁਝ ਸਿੱਖਣ ਨੂੰ ਮਿਲੂਗਾ, ਕਿਉਂਕਿ ਸਰ ਹੁਣਾਂ ਦੇ ਸੋਚ ਹੀ ਬਹੁਤ ਉੱਚੀ ਸੀਗੀ। ਜਿਸ ਹਿਸਾਬ ਨਾਲ ਗਗਨ ਬਾਈ ਨਾਲ ਆਪਾਂ ਗੱਲਾਂ ਵੀ ਕੀਤੀਆਂ ਤੇ ਬਾਈ ਨੇ ਫੁੱਲ ਸੇਵਾ, ਰੋਟੀ ਪਾਣੀ ਖਿਲਾਤਾ ਆ। ਹੁਣ ਬੁੱਕ ਤੇ ਜਾਵਾਂਗੇ, ਹੁਣ ਰਾਹ 'ਚ ਲੋੜ ਨਹੀਂ ਪੈਣੀ, ਬਸ ਲਿਕੁਇਡ ਦੀ ਪੈਣੀ ਆ, ਲਿਕੁਇਡ ਲੁਕੁਇਡ ਆਪਾਂ ਪੀਂਦੇ ਚੱਲ ਜਾਣਾ। ਠੀਕ ਹੈ ਬਾਈ, ਬਹੁਤ ਵਧੀਆ ਲੱਗਾ ਯਾਰ, ਧੰਨਵਾਦ।
ਤੁਸੀਂ ਆਏ, ਦਰਸ਼ਨ ਦਿੱਤੇ ਭਾਜੀ।
ਹਾਂ ਹਾਂ ਬਾਈ, ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੱਥ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਗਗਨ ਬਾਈ ਕੋਲੋਂ ਬੰਗਿਆਂ ਤੋਂ ਮਿਲ ਕੇ, ਮੇਲੇ ਗੇਲੇ ਕਰਕੇ, ਛੱਡੀਆਂ ਲਗਾਮਾਂ ਆਪਾਂ ਘੋੜੇ ਤੂਫਾਨ ਦੀਆਂ। ਬੰਗਿਆਂ ਤੋਂ ਚੱਲ ਕੇ ਪਹੁੰਚ ਗਏ ਆਪਾਂ ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਦੇ ਸਾਹਮਣੇ। ਤੇ ਬਸ ਪੈਡਲਾਂ ਤੇ ਜ਼ੋਰ ਆ ਬਈ, ਗਰਮੀ ਵੱਧਦੀ ਜਾਣੀ ਜਿੱਦਾਂ ਤਾਂ ਟਾਈਮ ਓਵਰਲੋਡ ਹੁੰਦਾ ਗਿਆ। ਆਹ ਬੀਬੀ ਸਕੂਟਰ ਤੇ ਹੱਥ ਕਰਾਉਂਦੀ ਜਾਂਦੀ ਆ ਉਹਦੇ।
ਤੇ ਹੁਣ ਕਾਹਲੀ ਆ, ਜ਼ੋਰ ਮਾਰਨਾ ਮੈਂ ਦਵਾ ਪਹਿਲਾਂ ਬਰਾਮ ਪਹੁੰਚੀਏ। ਬਰਾਮ ਤੋਂ ਫੇਰ ਜ਼ੋਰ ਮਾਰਿਆ ਜਾਊਗਾ। ਇੱਕ ਤਾਂ ਫਗਵਾੜੇ ਪਹੁੰਚ ਸਕਦੇ ਆ ਜਾਂ ਪਿੰਡਾਂ ਵਿੱਚ ਦੀ ਹੋ ਜਾਵਾਂਗੇ। ਬਾਕੀ ਦੇਖਦੇ ਆ ਕਿੱਧਰ ਦੀ ਹੋਣਾ। ਰੋਜ਼ਾ ਸ਼ਰੀਫ ਮਢਾਲੀ। ਆਪਾਂ ਫਗਵਾੜੇ ਵਾਲੇ ਰੋਡ ਨੂੰ ਹੁਣ ਛੱਡ ਹੀ ਦਿੰਦੇ ਆ, ਕਿਉਂਕਿ ਰੋਡ ਤੇ ਯਾਰ ਲੂਹਾ ਬਹੁਤ ਪੈਂਦਾ ਸਰੀਰ ਨੂੰ। ਫਗਵਾੜਾ ਕੈਂਸਲ। ਤੇ ਆਪਾਂ ਇੱਥੋਂ ਆਹ ਮੂਹਰੇ ਬੋਰਡ ਆ ਗਿਆ, ਰੋਜ਼ਾ ਸ਼ਰੀਫ ਮਢਾਲੀ ਦਰਬਾਰ। ਆਪਾਂ ਇੱਧਰ ਨੂੰ ਕੌਲਥਮ, ਕੌਲਥਮ ਤੋਂ ਮਢਾਲੀ, ਆਹ ਬਾੜ ਮਜਾਰਾ ਜਿੱਥੋਂ ਆਪਾਂ ਮੁੜਨ ਲੱਗੇ ਆ। ਬਾੜ ਮਜਾਰੇ ਤੋਂ ਕੌਲਥਮ, ਕੌਲਥਮ ਤੋਂ ਮਢਾਲੀ, ਮਢਾਲੀ ਤੋਂ ਆਪਣੇ ਬੈਰਕਾਂ, ਬੈਰਕਾਂ ਤੋਂ ਹੁੰਦੇ ਹੋਏ ਫਿਰ ਉਹ ਬੈਰਕਾਂ ਗੇਟ ਤੇ ਆਪਾਂ ਰੋਡ ਤੇ ਨਿਕਲ ਜਾਣਾ, ਹਾਈਵੇ ਤੇ ਗੇਟ ਪੈਂਦਾ ਇਹ। ਸਾਈਕਲਿਸਟਾਂ ਲਈ, ਭਰਾਵਾਂ ਲਈ ਜਾਣਕਾਰੀ ਹੈ, ਜੇ ਕਿਸੇ ਨੇ ਰੁੜਕੀ ਪਹੁੰਚਣਾ ਹੋਵੇ, ਜੇ ਕੋਈ ਇੱਧਰ ਆਇਆ ਹੋਵੇ ਸਫ਼ਰ ਕਰਨ। ਤੇ ਬੈਰਕਾਂ ਵਾਲੇ ਗੇਟ ਤੋਂ ਫਿਰ ਬਾਕੀ ਜਾਣਕਾਰੀ ਤੁਹਾਡੇ ਨਾਲ ਉੱਥੇ ਜਾ ਕੇ ਸਾਂਝੀ ਕਰ ਦਿਆਂਗੇ। ਤੇ ਆਪਣੇ ਮੇਨ ਹਾਈਵੇ ਆ ਜਾਣਾ ਜਿਹੜਾ ਲੁਧਿਆਣੇ ਤੋਂ ਜਲੰਧਰ ਵਾਲਾ ਆ, ਉਸੇ ਹਾਈਵੇ ਤੇ ਆਪਾਂ ਨਿਕਲ ਜਾਣਾ ਹੈ ਇੱਧਰ ਪਿੰਡਾਂ ਵਿੱਚ ਦੀ ਹੁੰਦੇ ਹੋਏ। ਹਾਈਵੇ ਆਪਾਂ ਤਾਂ ਹੀ ਛੱਡਤਾ ਸੀਗਾ। ਆਹ ਛਾਵਾਂ ਜਿਹੜੀਆਂ ਇਹ ਪਿੰਡਾਂ ਵਾਲੇ ਰੋਡ ਤੇ ਮਿਲਣੀਆਂ ਆ। ਹੁਣ ਇੱਥੇ ਬਹਿ ਕੇ ਖਾਧੀ ਜਾਊਗੀ ਇੱਕ ਆਈਸਕ੍ਰੀਮ। ਰੋਜ਼ਾ ਸ਼ਰੀਫ ਮਢਾਲੀ, ਅਬਦੁੱਲਾ ਸ਼ਾਹ ਜੀ ਕਾਦਰੀ, ਸਾਬਰ ਦਾਤਾ ਅਲੀ ਅਹਿਮਦ ਸ਼ਾਹ ਜੀ। ਫਗਵਾੜੇ ਵਾਲਾ ਰੋਡ ਛੱਡਣ ਦੇ ਕਾਰਨ ਪਹਿਲਾਂ ਵੀ ਆਪਾਂ ਦੱਸ ਹਟੇ ਤੁਹਾਨੂੰ, ਆਹਾ ਸ਼ੋਰ, ਦਰਖਤਾਂ ਦੀ ਛਾਂ, ਹਾਈਵੇ ਥੋੜ੍ਹਾ ਛਾਂ ਲੱਭਣੀ ਸੀਗੀ। ਜਿੰਨਾ ਲੂਆ ਪੈਂਦਾ ਬੰਦਲ ਜਾਣਾ ਸੀਗਾ ਰੁੜਕੀ ਤੱਕ ਪਹੁੰਚਦਿਆਂ ਨਹੀਂ। ਇਹ ਆਪਣੇ ਰੋਡ ਬੈਰਕਾਂ ਤੋਂ ਮੇਨ ਹਾਈਵੇ ਤੇ ਜਾ ਨਿਕਲਦਾ। ਆਪਣੇ ਮੂਹਰੇ ਮੇਨ ਹਾਈਵੇ ਆ ਜਾਣਾ ਜਿਹੜਾ ਲੁਧਿਆਣੇ ਜਲੰਧਰ ਵਾਲਾ ਆ। ਤੇ ਆਪਾਂ ਇੱਥੋਂ ਆਹ ਜਿਹੜੀ ਤੁਹਾਨੂੰ ਫੀਡ ਫੈਕਟਰੀ ਦੀਂਹਦੀ ਨੀਲੀ ਜਿਹੀ, ਉੱਥੋਂ ਪੁਲ ਦੇ ਥੱਲਿਓਂ ਦੀ ਹੁੰਦੇ ਹੋਏ ਮੌਲੀ, ਮੌਲੀ ਤੋਂ ਪਾਂਡਵਾ ਤੇ ਪਾਂਡਵੇ ਤੋਂ ਘੋੜਕਾ, ਘੋੜਕੇ ਤੋਂ ਪਿੰਡ ਰੁੜਕੀ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਪਿੰਡ ਰੁੜਕੀ ਪਹੁੰਚ ਚੱਲੇ ਆਪਾਂ। ਆਪਣੇ ਪਿੰਡ ਦਿਸਣ ਲੱਗ ਪਿਆ ਆ ਤੇ ਕਾਜ਼ਾ ਲਹੌਲ ਸਪਿਤੀ ਸਰਕਟ ਦਾ ਗੇੜਾ ਦੇ ਕੇ ਅੱਜ ਪੂਰੇ 22 ਦਿਨਾਂ ਬਾਅਦ ਪਿੰਡ ਰੁੜਕੀ ਪਹੁੰਚੇ ਹਾਂ। 22 ਦਿਨ ਲੱਗ ਗਏ ਆਪਾਂ ਨੂੰ ਸਰਕਟ ਪੂਰਾ ਕਰਨ ਨੂੰ। 4 ਤਰੀਕ ਨੂੰ ਆਪਾਂ ਤੁਰੇ ਸੀ ਪਿੰਡੋਂ ਤੇ ਵੀਡੀਓ ਤੁਹਾਡੇ ਤੱਕ ਲੇਟ ਹੀ ਪਹੁੰਚਣੀ ਹੈ ਕਿ ਵੀਡੀਓ ਪਿੱਛੇ ਚੱਲਦੀਆਂ ਸਫ਼ਰ। ਤੇ ਅੱਜ ਤਰੀਕ ਹੋ ਗਈ ਆ ਪਤਾ 26, 26 ਤਰੀਕ ਹੋ ਗਈ ਅੱਜ। 4 ਤਰੀਕ ਨੂੰ ਆਪਾਂ ਤੁਰੇ ਸੀ ਪਿੰਡੋਂ, ਯਾਨੀ ਕਿ ਪੂਰੇ 22 ਦਿਨ ਹੋ ਗਏ ਅੱਜ। ਪਿੰਡ ਪਹੁੰਚ ਚੱਲੇ ਆ, 100 ਕੁ ਮੀਟਰ, 150 ਮੀਟਰ ਦੀ ਦੂਰੀ ਰਹਿ ਗਈ ਸਾਰੀ। ਤੇ ਪਹਿਲਾਂ ਗੁਰੂ ਘਰ ਜਾ ਕੇ ਗੁਰੂ ਚਰਨਾਂ 'ਚ ਲਵਾਉਂਦੇ ਹਾਂ ਹਾਜ਼ਰੀ ਤੇ ਕਰਦੇ ਹਾਂ ਗੁਰੂ ਜੀ ਦਾ ਸ਼ੁਕਰਾਨਾ। ਖੁਸ਼ੀ ਬੜੀ ਹੁੰਦੀ ਆ ਜਦੋਂ ਪਿੰਡ ਦੇ ਲਾਗੇ ਜਿਹੇ ਆਈਦਾ, ਦਿਮਾਗ 'ਚ ਇੱਕੇ ਗੱਲ ਹੁੰਦੀ ਆ, ਓਏ ਰੁੜਕੀ ਵਾਲੇ ਕਿੱਦਾਂ ਕਰ ਲਿਆ, ਕਿੱਦਾਂ ਹੋ ਗਿਆ ਯਾਰ ਇਹ ਸਰਕਟ ਆਪਣੇ ਕੋਲ। ਬਸ ਜਨੂੰਨ ਤੇ ਪਾਗਲਪਣ, ਇਹ ਦੋ ਚੀਜ਼ਾਂ ਚਾਹੀਦੀਆਂ ਤੁਹਾਡੇ ਵਿੱਚ। ਇੱਕ ਤੀਜੀ ਜਿੱਦੀਪੁਣਾ, ਬਸ ਫਿਰ ਤੁਸੀਂ ਕੋਈ ਵੀ ਸਫ਼ਰ ਫਤਿਹ ਕਰ ਸਕਦੇ ਆ। ਬਾਕੀ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਦਾ ਓਟ ਆਸਰਾ ਸਭ ਤੋਂ ਵੱਧ ਜ਼ਰੂਰੀ ਆ। ਆਜੋ ਪਹੁੰਚਦੇ ਹਾਂ ਹੁਣ ਪਹਿਲਾਂ ਗੁਰੂ ਘਰ। ਲਓ ਜੀ, ਘੋੜੇ ਤੂਫਾਨ ਨੇ ਤਾਂ ਲਵਾ ਲਈ ਹਾਜ਼ਰੀ ਤੇ ਆਪਾਂ ਲਵਾਉਂਦੇ ਹਾਂ ਗੁਰੂ ਚਰਨਾਂ 'ਚ ਹਾਜ਼ਰੀ। ਪਹੁੰਚ ਗਏ ਆਪਾਂ ਪਿੰਡ ਰੁੜਕੀ, ਗੁਰਦੁਆਰਾ ਸਿੰਘ ਸਭਾ, ਜ਼ਿਲ੍ਹਾ ਜਲੰਧਰ। ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਸੰਗਤ ਜੀ, ਲਵਾਓ ਜੀ ਗੁਰੂ ਚਰਨਾਂ 'ਚ ਹਾਜ਼ਰੀ। ਦਾਸ ਜੀ ਨੇ ਲਵਾਈ ਹਾਜ਼ਰੀ ਤੇ ਸ਼ੁਕਰਾਨਾ ਗੁਰੂ ਜੀ ਦਾ ਕੀਤਾ। ਆਪ ਜੀ ਦਾ ਵੀ ਬਹੁਤ ਸਾਥ ਸੀ ਸਾਰੀ ਸੰਗਤ ਦਾ, ਜੋ ਇਹ ਸਫ਼ਰ ਫਤਿਹ ਹੋਇਆ। ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਨੂੰ ਚੜ੍ਹਦੀ ਕਲਾ ਬਖਸ਼ਣੀ। ਸੱਚੇ ਪਾਤਸ਼ਾਹ ਜੀ ਅਗਲੇ ਸਫ਼ਰਾਂ ਲਈ ਵੀ ਦਾਸ ਨੂੰ ਇਸੇ ਤਰ੍ਹਾਂ ਥਾਪੜਾ ਦੇ ਕੇ ਤੋਰਨਾ ਤੇ ਆਪ ਅੰਗ ਸੰਗ ਸਹਾਈ ਰਹਿ ਕੇ ਦਾਸ ਦੇ ਸਫ਼ਰ ਫਤਿਹ ਕਰਵਾਉਣੇ। ਸੱਚੇ ਪਾਤਸ਼ਾਹ ਜੀ ਮਿਹਰ ਕਰਨੀ। ਆਪ ਜੀ ਦਾ ਹੀ ਆਸਰਾ ਸੱਚੇ ਪਾਤਸ਼ਾਹ ਜੀ, ਸਦਾ ਹੀ ਚੜ੍ਹਦੀ ਕਲਾ ਬਖਸ਼ਣੀ ਬਾਬਾ ਜੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ, ਵਾਹਿਗੁਰੂ ਜੀ।
ਸਾਰੇ ਭੈਣ ਭਰਾਵਾਂ ਦਾ, ਜਿੰਨੇ ਸਾਥੀ ਰਾਹ 'ਚ ਮਿਲੇ, ਸ਼ੁਕਰਾਨਾ। ਪਰ ਇੱਕ ਵੀਡੀਓ ਵੱਖਰੀ ਬਣਾਵਾਂਗੇ, ਉਹ ਕੱਲ੍ਹ ਦੀ ਵੀਡੀਓ ਹੋਊਗੀ, ਇਹ ਤੋਂ ਅਗਲੀ, ਜਿਸ 'ਚ ਆਪਾਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਤੇ ਸ਼ੁਕਰਾਨਾ ਕਰਾਂਗੇ। ਵਾਹਿਗੁਰੂ ਜੀ। ਦੋ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਆਗਿਆ ਤੇ ਦਾਸ ਦੀ ਹਾਜ਼ਰੀ ਪ੍ਰਵਾਨ ਕਰਨੀ, ਸਾਰੀ ਸੰਗਤ ਦੀ ਜਿੰਨੀ ਨਾਲ ਜੁੜੀ ਰਹੀ, ਸਾਰਿਆਂ ਦੀ ਹਾਜ਼ਰੀ ਪ੍ਰਵਾਨ ਕਰਨੀ, ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣੀ। ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਗੁਰੂ ਘਰ ਦਰਸ਼ਨ ਵੀ ਹੋ ਗਏ ਤੇ ਗੁਰੂ ਚਰਨਾਂ 'ਚ ਹਾਜ਼ਰੀ ਲਵਾ ਕੇ ਆਪਾਂ ਪਹੁੰਚ ਗਏ ਸੀਗੇ ਆਪਣੇ ਘਰ, ਪਿੰਡ ਰੁੜਕੀ। ਸਰਕਟ ਆਪਣਾ ਲਾਹੌਲ ਸਪੀਤੀ ਵਾਲਾ ਅੱਜ ਫਤਿਹ ਹੋਇਆ ਸਹੀ। ਬਾਈਕਰਾਂ ਦਾ ਕਹਿਣਾ ਆ ਬਈ ਆਪਣੇ ਸ਼ਿਮਲੇ ਤੋਂ ਸਟਾਰਟ ਹੁੰਦਾ ਆ ਤੇ ਮਨਾਲੀ ਖਤਮ। ਤੇ ਆਪਣੀ ਸੋਚ ਹੁੰਦੀ ਆ, रेस वहीं से वहीं ख़त्म होती है जहाँ से शुरू होती है। ਡਾਇਲੌਗ ਹਿੰਦੀ ਫਿਲਮ ਦਾ। ਵੀ ਇੱਥੋਂ ਪਿੰਡ ਤੋਂ ਸ਼ੁਰੂ ਕੀਤਾ ਸੀ ਤੇ ਪਿੰਡ ਆ ਕੇ ਆਪਾਂ ਇਹ ਸਫ਼ਰ ਦੀ ਸਮਾਪਤੀ ਕਰਨ ਲੱਗੇ ਆ। ਇਹ ਆਪਣੇ ਇਸ ਸਫ਼ਰ ਦੀ ਆਖਰੀ ਵੀਡੀਓ ਆ ਤੇ ਇਸ ਤੋਂ ਬਾਅਦ ਸਫ਼ਰ ਬਹੁਤ ਜਲਦੀ ਇੱਕ ਨਵਾਂ ਸ਼ੁਰੂ ਕਰਾਂਗੇ। ਉਹ ਸਫ਼ਰ ਹੋਊਗਾ ਗਗਨਦੀਪ ਬਾਈ ਦੇ ਨਾਲ, ਆਪਣੇ ਜਿਹੜੇ ਬੜਵਾਲੀ ਵਾਲੇ ਆ ਉਹਨਾਂ ਦੇ ਨਾਲ। ਫੋਨ ਆ ਗਿਆ ਸੀ ਉਹਨਾਂ ਦਾ ਜਦੋਂ ਆਪਾਂ ਕੁੱਲੂ ਸੀਗੇ, ਤੇ ਮੈਂ ਕਿਹਾ ਬਾਈ ਕੋਈ ਨਹੀਂ, 10 ਕੁ ਦਿਨ ਰੈਸਟ ਕਰਨ ਦੇ, 10 ਕੁ ਦਿਨ ਰੈਸਟ ਕਰਕੇ ਆਪਾਂ ਫੇਰ ਘੋੜਾ ਭਜਾਉਣਾ ਸ਼ੁਰੂ ਕਰ ਦੇਣਾ ਆ। ਤੇ ਧੰਨਵਾਦ ਆ ਸਾਰਿਆਂ ਦਾ, ਭੈਣ ਭਰਾਵਾਂ ਦਾ, ਮਾਤਾਵਾਂ ਬਜ਼ੁਰਗਾਂ ਦਾ, ਬੱਚਿਆਂ ਦਾ, ਜਿੰਨੇ ਯਾਰ ਬੇਲੀ ਸੱਜਣ ਮਿੱਤਰ ਇਹ ਸਫ਼ਰ ਦੇ ਨਾਲ ਆਪਣੇ ਨਾਲ ਜੁੜੇ ਰਹੇ ਆ ਤੇ ਹੌਸਲਾ ਵਧਾਉਂਦੇ ਰਹੇ ਆ। ਖਿੱਚਦੇ ਕੰਮ ਨੂੰ ਰੁੜਕੀ ਵਾਲਿਆ, ਕਰਦੇ ਸਿਰਾ, ਤੇ ਸਿਰਾ ਹੁੰਦਾ ਗਿਆ। ਵਾਹਿਗੁਰੂ ਦੇ ਓਟ ਆਸਰੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀ ਨੇ ਬਾਂਹ ਫੜੀ ਰੱਖੀ ਤੇ ਸਫ਼ਰ ਫਤਿਹ ਕਰਵਾ ਲਿਆ। ਸ਼ੁਕਰਾਨਾ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ। ਬਾਕੀ ਇੱਕ ਵੀਡੀਓ ਸਪੈਸ਼ਲ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ, ਕੱਲ੍ਹ ਨੂੰ ਬਣਾ ਕੇ ਪਾਵਾਂਗੇ। ਉਹ ਹੋਊਗੀ ਆਪਣੀ ਵੀਡੀਓ ਜਿਹੜੇ ਭੈਣ ਭਰਾਵਾਂ ਨੇ ਆਪਣੀ ਮਦਦ ਕੀਤੀ ਇਸ ਸਫ਼ਰ ਦੇ ਵਿੱਚ, ਕਿਉਂਕਿ ਇਹ ਸਫ਼ਰ ਤਾਂ ਪਾਉਣੀ ਆਪਾਂ ਵੀਡੀਓ। ਇਹ ਸਫ਼ਰ ਆਪਣਾ ਇਸ ਸਾਲ ਉੱਦਾਂ ਕਰਨ ਦਾ ਇਰਾਦਾ ਨਹੀਂ ਸੀਗਾ, ਇਹ ਆਪਾਂ ਥੋੜ੍ਹਾ ਜਿਹਾ ਕਿਸੇ ਦੇ ਕਰਕੇ ਕੀਤਾ ਸੀਗਾ ਤੇ ਮਜਬੂਰੀ ਬਸ ਕਰ ਲਓ ਬਾਅਦ ਚ, ਪਰ ਪੂਰਾ ਆਨੰਦ ਲਿਆ। ਫਿਰ ਜਦ ਕਿੱਦਾਂ ਕਹਿੰਦੇ ਹੁੰਦੇ ਆ, ਉਖਲੀ ਸਿਰ ਦੇ ਹੀ ਦਿੱਤਾ, ਫਿਰ ਮੋਹਲਿਆਂ ਤੋਂ ਕੀ ਡਰਨਾ, ਤੇ ਉਹ ਕੰਮ ਸੀਗਾ ਤੇ ਉਹ ਫਤਿਹ ਹੋ ਗਿਆ ਹੁਣ। ਬਾਕੀ ਇੱਕ ਵੀਡੀਓ ਜਿਹੜੀ ਤੁਹਾਨੂੰ ਦੱਸਿਆ ਪਾਵਾਂਗੇ ਸਪੈਸ਼ਲ, ਉਹ ਕੱਲ੍ਹ ਦੀ ਵੀਡੀਓ ਹੋਊਗੀ, ਉਹ ਵੀ ਜ਼ਰੂਰ ਦੇਖਿਓ। ਤੇ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਅਗਲੇ ਸਫ਼ਰਾਂ ਤੇ ਬਹੁਤ ਜਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।